ਹੈ ਮੈਂ ਤੈਨੂੰ ਸੈੱਟ ਤਾਂ ਕਰ ਲੈਂਦੇ ਰੋਲ ਰੋਲ। ਜੀ ਸਰ।
ਹਾਂਜੀ ਸਰ, ਅੱਜ ਫੈਸਲਾ ਸ਼ੁਦਾ ਜਿਹੜੀ ਵਹੀਕਲ ਸੀ, ਉਹਨਾਂ ਦੀ ਅੱਜ ਬੋਲੀ ਲੱਗੀ ਸੀ ਤੇ ਕਿਹੜੀ ਕਿਹੜੀ, ਕਿੰਨੀ ਕਿੰਨੀ ਬੋਲੀ ਲੱਗੀ ਤੇ ਕਿੰਨੇ ਚ ਸੇਲ ਹੋਈ ਸੀ?
ਅੱਜ ਜਿਹੜੇ ਵਹੀਕਲਾਂ ਦੀ ਅਸੀਂ ਨਿਲਾਮੀ ਕੀਤੀ ਹੈਗੀ, ਬਾਹੁਕਮ ਐਸਐਸਪੀ ਸਾਹਿਬ ਤੇ ਸਾਡੇ DSP Manjeet Singh ji, motor vehicle inspector ਸਾਡੇ ਸਰਦਾਰ ਗੁਰਿੰਦਰ ਗਿੱਲ ਜੀ, ਤੇ ਇਹ ਸਾਡੀ ਹੈ ਨਾ ਇੱਕ ਕਮੇਟੀ ਜਿਹੜੀ ਹੈਗੀ ਹੈ ਗਠਿਤ ਹੈਗੀ ਇਹਦੇ ਅੰਦਰ। ਤੇ ਅੱਜ ਤੋਂ ਅਸੀਂ ਪਹਿਲਾਂ ਇਹਦੀ ਅਖਬਾਰਾਂ ਦੇ ਅੰਦਰ ਐਡ ਕੀਤੀ ਸੀਗੀ ਵੀ ਜਿਹੜੇ 106 ਵਹੀਕਲ ਹੈ, ਇਹਨਾਂ ਦੀ ਬੋਲੀ ਹੋਣੀ ਹੈ, ਖੁੱਲ੍ਹੀ ਬੋਲੀ ਹੋਣੀ ਹੈ। ਤੇ ਅੱਜ ਇਹਦੇ ਅੰਦਰ ਬੋਲੀ ਅੰਦਰ 22 ਜਿਹੜੀ ਪਾਰਟੀਆਂ ਸੀਗੀਆਂ ਜਿਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ। ਤੇ 106 ਵਹੀਕਲਾਂ ਦੀ ਸਾਡੀ ਜਿਹੜੀ ਕੀਮਤ, ਅਸੀਂ ਜਿਹੜੀ ਪਹਿਲਾਂ ਆਪਦੀ ਅਨੁਮਾਨਿਤ ਕੀਮਤ ਜਿਹੜੀ ਸਰਕਾਰੀ ਬਣਦੀ ਸੀ, ਜਿਹੜੀ ਲਾਈ ਸੀਗੀ, ਉਹ 16 ਲੱਖ 19 ਹਜ਼ਾਰ ਰੁਪਏ ਸੀਗੀ। ਜੋ ਬੋਲੀ ਦੀ ਹੁਣ ਬੋਲੀ ਖਤਮ ਹੋ ਚੁੱਕੀ ਹੈ ਤੇ ਜਿਹੜੇ ਵਹੀਕਲ ਸਾਡੇ ਸਾਰੇ ਜਿਹੜੇ ਹੈਗੇ, ਇਹ ਹੁਣ ਜਿਹੜੇ 25 ਲੱਖ ਤੇ 49 ਹਜ਼ਾਰ ਰੁਪਈਆ ਜਿਹੜੀ ਹੈਗੀ ਇਹਦੀ ਬੋਲੀ ਲੱਗੀ ਹੈ। ਤੇ ਇਹਨਾਂ ਦੀ ਜਿਹੜੀ ਰਕਮ ਹੈ, ਅਸੀਂ ਜਿਹੜਾ 1/4 ਜਿਹੜਾ ਹੁਣ ਜਮ੍ਹਾਂ ਕਰਾਵਾਂਗੇ ਤੇ ਬਾਕੀ ਜਿਹੜੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਇਹ ਰਕਮ ਹੈਗੀ, ਇਹ ਜਮ੍ਹਾਂ ਕਰਾਉਣ ਦੇ ਜ਼ਿੰਮੇਦਾਰ ਹੋਣਗੇ। ਅਗਰ ਇਹ ਰਕਮ ਇਹ ਜਮ੍ਹਾਂ ਨਹੀਂ ਕਰਾਉਂਦੇ ਹੈ ਤਾਂ ਇਹ ਜਿਹੜੀ ਰਕਮ 1/4 ਤੇ 50,000 ਰੁਪਇਆ ਜੋ ਜਮ੍ਹਾਂ ਕਰਾ ਰੱਖੇ, ਇਹਨੂੰ ਜ਼ਬਤ ਕੀਤਾ ਜਾਊਗਾ ਤੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਦਿੱਤਾ ਜਾਊਗਾ।
ਸਰ, ਕਿੰਨਾ ਕਿੰਨਾ ਕੁ ਅੰਦਾਜ਼ਾ ਸੀ ਸਰ ਤੁਹਾਨੂੰ ਬੋਲੀ ਦਾ ਕਿ ਬੋਲੀ ਠੀਕ ਹੋਈ ਹੈ ਕਿ ਇਸ ਤੋਂ ਕੋਈ ਆਈਡੀਆ ਕੀ ਸੀ?
ਬੋਲੀ ਠੀਕ ਹੋਈ ਹੈ, ਕਿਉਂਕਿ ਸਾਡੇ ਅੰਦਾਜ਼ੇ ਤੋਂ ਜਿਹੜੀ ਸੀਗੀ ਕੀਮਤ ਤੋਂ ਇਹ 8,47,000 ਰੁਪਇਆ ਜਿਹੜੀ ਹੈਗੀ ਬੋਲੀ ਜ਼ਿਆਦਾ ਲੱਗੀ ਹੈ। ਤੇ ਅਸੀਂ ਕਹਾਂਗੇ ਠੀਕ ਬੋਲੀ ਲੱਗੀ ਹੈ, ਤਾਂ ਕਿ ਇਹ ਪੈਸੇ ਸਰਕਾਰੀ ਖਜ਼ਾਨੇ 'ਚ ਜਾਣਗੇ ਤੇ ਯੋਗ ਕੰਮਾਂ 'ਚ ਯੂਜ਼ ਹੋਣਗੇ।
ਸਰ,
ਇਹ ਫਰਮ ਜਿਹੜੀ ਹੈਗੀ, ਇੱਕ ਤਾਂ ਬਠਿੰਡੇ ਦੀ ਹੈਗੀ, ਇਹਦੇ ਅੰਦਰ ਨਵਨੀਤ ਕੁਮਾਰ ਦੀ ਫਰਮ ਹੈ, ਇੱਕ ਬਰਨਾਲੇ ਦੀ ਹੈ ਆਤਮਾ ਰਾਮ। ਤੇ ਇਹ ਦੋਨਾਂ ਫਰਮਾਂ ਨੇ ਜੇ ਵੱਖਰੇ ਵੱਖਰੇ ਜਿਹੜੇ ਲਾਟ ਸੀਗੇ, ਇਹਨਾਂ ਨੂੰ ਆਪਦੇ ਸਭ ਤੋਂ ਵੱਧ ਕੇ ਬੋਲੀ ਦਿੱਤੀ ਤੇ ਇਹਨਾਂ ਨੂੰ ਇਹ ਬੋਲੀ ਜਿਹੜੀ ਹੈਗੀ ਛੱਡੀ ਗਈ ਹੈ।
ਇਹ ਸਰ, ਜਿਹੜੇ ਇਹ ਬੋਲੀਆਂ ਨਿਲਾਮੀਆਂ ਕਰਦੇ ਹੋ, ਇਹ ਕਦੋਂ ਤੱਕ ਹੁੰਦੀਆਂ ਹੈ? ਮੰਨ ਲਓ 6 ਮਹੀਨੇ ਬਾਅਦ, ਸਾਲ ਬਾਅਦ, ਕਦੋਂ ਕੀ ਇਹਨਾਂ ਦਾ ਸਮਾਂ?
ਇਹ ਸਮਾਂ ਇਹਦੇ ਅੰਦਰ ਅਸੀਂ ਕੀ ਹੈ, ਅਸੀਂ ਇਹਦਾ ਆਰਡਰ ਲੈਂਦੇ ਆ, ਜਿਹੜੇ ਕੋਈ ਇਹਦੀ ਵੀ ਅਪੀਲ ਪੈਂਡਿੰਗ ਨਾ ਹੋਵੇ। ਜਦੋਂ ਸਾਨੂੰ ਲੱਗਦਾ ਵੀ ਇੰਨੇ ਵਹੀਕਲ ਹੋ ਗਏ, ਉਸੇ ਹਿਸਾਬ ਨਾਲ ਅਸੀਂ ਇਹਦੀ ਐਡ ਕਰਦੇ ਹਾਂ ਤੇ ਫਿਰ ਉਹਦੀ ਅਸੀਂ ਬੋਲੀ ਕਰਾਉਂਦੇ ਹਾਂ। ਉਹ ਤੋਂ ਪਹਿਲਾਂ ਵੀ ਅਸੀਂ ਬੋਲੀ ਕਰਾਈ ਸੀਗੀ, ਕਰੀਬ ਕਰੀਬ ਮੇਰੇ ਖਿਆਲ ਕਿ 40 ਲੱਖ ਰੁਪਇਆ, 43 ਲੱਖ ਰੁਪਇਆ ਜਿਹੜਾ ਸੀਗਾ,
43 ਲੱਖ। 140।
140 ਵਹੀਕਲ ਸੀਗੇ। ਅਸੀਂ ਪਹਿਲਾਂ ਵੀ ਇਹ ਬੋਲੀ ਕਰਾ ਚੁੱਕੇ ਹਾਂ ਤੇ ਇਹ ਮੇਰੇ ਰਹਿੰਦੇ ਸੈਕਿੰਡ ਹੈਗੀ, ਕਿਉਂਕਿ ਮੈਂ ਅਪ੍ਰੈਲ ਦੇ ਅੰਦਰ ਇੱਥੇ ਆਇਆ ਸੀਗਾ ਟ੍ਰਾਂਸਫਰ ਹੋ ਕੇ, ਤੇ ਇਹ ਦੋ ਬੋਲੀਆਂ ਹੋਈਆਂ ਇੱਥੇ।
ਸਰ, ਹੋਰ ਵੀ ਥਾਣਿਆਂ 'ਚ ਬਹੁਤ ਵਹੀਕਲ ਖੜੇ ਨੇ, ਉਹਨਾਂ ਦੀ ਕੀ ਹਜੇ ਆਰਡਰ ਲੈਣੇ ਹੈ ਕਿ ਕਾਫੀ ਇਹ ਥਾਣੇ ਭਰੇ ਪਏ ਨੇ?
ਅਸੀਂ ਇਸ ਕੋਸ਼ਿਸ਼ ਦੇ ਅੰਦਰ ਹੀ ਹੈਗੇ, ਕਿਉਂਕਿ ਜਿਹੜੇ ਇੱਕ ਤਾਂ ਸਾਨੂੰ ਪੈਸਿਆਂ ਦੀ ਜਿਹੜੀ ਹੈਗੀ ਸਰਕਾਰ ਨੂੰ ਇਹਦੇ ਅੰਦਰ ਆਮਦਨ ਹੈਗੀ, ਜਿਹੜੇ ਵਹੀਕਲ ਬੇਕਾਰ ਪਏ ਹੈਗੇ, ਤੇ ਦੂਜਾ ਜਿਹੜਾ ਸਾਡੇ ਥਾਣੇ ਜਿਵੇਂ ਤੁਸੀਂ ਕਹਿੰਦੇ ਹੋ ਭਰੇ ਪਏ ਹੈ, ਇਹਦੇ ਅੰਦਰ ਵੀ ਸਾਨੂੰ ਕੀ ਹੈ ਸਪੇਸ ਮਿਲਦੀ ਹੈ ਥਾਣਿਆਂ 'ਚ ਖਾਲੀ ਹੋਣ ਦਾ, ਸਾਨੂੰ ਫਾਇਦਾ ਹੁੰਦਾ ਹੈ।
ਸਰ, ਕਿੱਥੇ ਅਨਾਉਂਸ ਹੁੰਦਾ? ਕੋਈ ਵੈਬਸਾਈਟ ਹੈਗੀ ਹੈ ਜਾਂ ਕਿਤੇ ਅਖਬਾਰ?
ਹਾਂ, ਸਾਡੀ ਵੈਬਸਾਈਟ ਹੈਗੀ, ਉਹਦੇ ਉੱਤੇ ਅਸੀਂ ਇਹਨੂੰ ਪਹਿਲਾਂ ਕੱਢਦੇ ਹਾਂ ਸਮਾਚਾਰ, ਦੋ ਪੇਪਰਾਂ 'ਚ ਵੀ ਅਸੀਂ ਕੱਢਦੇ ਹਾਂ, ਦੋ ਪੇਪਰਾਂ 'ਚ ਪਹਿਲਾਂ ਕਢਾਇਆ ਗਿਆ ਸੀਗਾ।
police.com।
ਹਾਂ ਜੀ, ਉਹ ਜਿਹੜਾ ਹੈਗਾ ਉਹ ਆਪਣੇ ਡੀਐਸਪੀ ਸਾਹਿਬ ਦੱਸਣਗੇ ਕਿਹੜੀ ਸਾਈਟ ਤੇ ਇਹਨੂੰ ਜਿਹੜਾ ਹੈਗਾ ਐਡ ਕੀਤੀ ਗਈ।
Sir, Bathinda Punjab police.in।
Sir, ਕਿਹੜੇ ਕਿਹੜੇ ਵਹੀਕਲ ਹੁੰਦੇ ਜੀ ਹੈਗੇ ਸੀ ਤੇ ਵੱਡੇ ਫੋਰ ਵੀਲਰ, ਟੂ ਵੀਲਰ?
ਇਹਦੇ ਅੰਦਰ ਵਹੀਕਲ ਜੋ ਗੱਲ ਕਰਦੇ, ਸਾਰੇ ਕਿਸਮ ਦੇ ਵਹੀਕਲ ਹੈ। ਟਰੱਕ ਵੀ ਸੀਗੇ, ਇਨੋਵਾ ਗੱਡੀ ਵੀ ਸੀਗੀ, ਸਵਿਫਟ ਗੱਡੀ ਵੀ ਸੀਗੀ, ਹੋਰ ਕਾਰਾਂ ਵੀ ਸੀਗੀ, ਟੂ ਵੀਲਰ ਵੀ ਸੀਗੇ, ਇੱਥੋਂ ਤੱਕ ਕਿ ਇਹਦੇ ਅੰਦਰ ਸਾਈਕਲ ਵੀ ਸੀਗੀ।
ਸਰ, ਅੱਜ ਕਿੰਨੇ ਪੈਸੇ ਇਹਨਾਂ ਤੋਂ ਭਰਵਾਏ ਹੈ ਤੇ ਕਦੋਂ ਇਹਨਾਂ ਨੂੰ ਵਹੀਕਲ ਜਿਹੜੇ ਹੈ ਹੈਂਡਓਵਰ ਕੀਤੇ ਜਾਣਗੇ?
ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਇਹ ਦੇਖੋ, ਬੋਲੀ ਦੇਣ ਤੋਂ ਪਹਿਲਾਂ 50,000 ਰੁਪਏ ਜਮ੍ਹਾਂ ਹੁੰਦਾ ਇਹਨਾਂ ਦਾ, ਲੇਕਿਨ ਜੋ ਉਹ ਤਾਂ ਰਿਟਰਨ ਅਸੀਂ ਕਰ ਦਿੰਦੇ ਹਾਂ ਜਿਹੜੇ ਬੋਲੀ 'ਚ ਕਾਮਯਾਬ ਨਹੀਂ ਹੁੰਦੇ ਕਰਦੇ। 1/4 ਜਾਂ ਬੋਲੀ ਜ਼ਿਆਦਾ ਲਾ ਕੇ ਜਿਹਨੂੰ ਨਿਕਲ ਜਾਂਦੀ ਹੈ, ਉਹ 1/4 ਅੱਜ ਜਮ੍ਹਾਂ ਕਰਾਊਗਾ ਤੇ ਵੀਕ ਦੇ ਅੰਦਰ ਅੰਦਰ ਜਿਹੜਾ ਹੈਗਾ ਬਾਕੀ ਜਿਹੜਾ ਬਚਿਆ ਪੈਸਾ ਹੈਗਾ, ਉਹਨਾਂ ਨੂੰ ਇਹ ਜਿਹੜਾ ਹੈਗਾ ਪੈਸਾ ਅਸੀਂ ਅਕਾਊਂਟ 'ਚ ਜਮ੍ਹਾਂ ਕਰਾ ਕੇ ਗਵਰਨਮੈਂਟ ਤੇ ਇਹਨੂੰ ਵਹੀਕਲ ਜਿਹੜਾ ਹੈਂਡ ਓਵਰ ਕਰ ਦਿਆਂਗੇ ਸਾਰੇ।
ਕੀ ਸਰ, ਇਹਨਾਂ ਦੇ ਡਾਕੂਮੈਂਟ ਹੁੰਦੇ ਨੇ ਜਾਂ ਡਾਕੂਮੈਂਟ ਇਹਨਾਂ ਨੂੰ ਮਾਲਕਾਂ ਨੂੰ ਦਿੱਤੇ ਜਾਂਦੇ?
ਸਰ, ਨਾਲ ਹੀ ਲੋਕਾਂ ਨੂੰ ਹੁੰਦਾ ਕਨਫਿਊਜ਼ਨ ਵੀ ਆਮ।
ਆਰਸੀ ਉਰਸੀ ਨਹੀਂ ਦਿੰਦੇ ਕਰਦੇ ਸੀ, ਇਹ ਇੱਕ ਤਰੀਕੇ ਦਾ ਜਿਹੜਾ ਕਬਾੜ ਹੀ ਹੈਗਾ।
ਓਕੇ, ਕਬਾੜ ਸਕ੍ਰੈਪ 'ਚ ਦਿੱਤੇ ਜਾਂਦੇ।
ਸਕ੍ਰੈਪ ਦੇ ਅੰਦਰ ਹੀ ਹੁੰਦੀ।
ਠੀਕ ਹੈ ਸਰ।
ਓਕੇ।